ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਪਰਮਜੀਤ ਸਿੰਘ ਭਿੰਦੀ ਜੀ ਦੇ ਯਤਨਾਂ ਸਦਕਾ ਲੰਬੇ ਸਮੇਂ ਤੋਂ ਹਾਦਸਿਆਂ ਨੂੰ ਸੱਦਾ ਦਿੰਦੀ ਧੂਰੀ ਵਾਰਡ ਨੰਬਰ 21 ਦੀ ਇਹ ਸੜਕ ਨੂੰ ਨਵ ਨਿਰਮਾਣ ਲਈ ਪੰਜਾਬ ਸਰਕਾਰ ਵੱਲੋਂ ਮਨਜ਼ੂਰੀ ਮਿਲੀ ਤੇ ਇਸ ਦਾ ਟੈਂਡਰ ਪਾਸ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਰਮਜੀਤ ਸਿੰਘ ਭਿੰਦੀ ਜੀ ਨੇ ਕੀ ਕਿਹਾ, ਤਾਂ ਉਹ ਦੇਖਦੇ ਹਾਂ ਪੂਰੀ ਖਬਰ।
ਭਿੰਦੀ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਜੁਝਾਰੂ ਆਗੂ ਹੋ। 3 ਕੁ ਮਹੀਨੇ ਪਹਿਲਾਂ ਤੁਸੀਂ ਇਹ ਸੜਕ ਨੂੰ ਬਣਾਉਣ ਲਈ ਸੰਘਰਸ਼ ਕੀਤਾ ਸੀ। ਅੱਜ ਇਹ ਸੜਕ ਦਾ ਟੈਂਡਰ ਪੈ ਕੇ ਕੰਮ ਸ਼ੁਰੂ ਹੋਣ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਜਿਹੜੀ ਇਹ ਆਵਾਜ਼ ਆ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ। ਕਾਫੀ ਲੰਬੇ ਸਮੇਂ ਤੋਂ ਇਹ ਸਮੱਸਿਆ ਸਾਨੂੰ ਤੰਗ ਕਰ ਰਹੀ ਸੀ ਵੀ ਜਿਹੜਾ ਇਹ ਰੋਡ ਆ ਰਜਵਾਹੇ ਦੇ ਨਾਲ ਨਾਲ ਜਾ ਰਿਹਾ ਟਰੱਕ ਯੂਨੀਅਨ ਤੱਕ, ਇਹਦਾ ਬਹੁਤ ਮਾੜਾ ਹਾਲ ਸੀਗਾ। ਸਾਡੇ ਵਾਰਡ ਨੰਬਰ 21 ਦੇ ਜਿੰਨੇ ਵੀ ਵਸਨੀਕ ਨੇ ਸਾਰੇ ਖੜੇ ਨੇ, ਰਾਹਗੀਰ ਵੀ ਇਹਦੇ ਵਿੱਚ ਬਹੁਤ ਦੁਖੀ ਹੁੰਦੇ ਸੀਗੇ। ਸਾਨੇ ਸਰਕਾਰ ਨੂੰ ਬੇਨਤੀ ਕਰੀ ਸੀ ਵੀ ਇਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਸੋ ਹੁਣ ਭਗਵੰਤ ਮਾਨ ਸਰਕਾਰ ਨੇ ਇਸ ਚੀਜ਼ ਦਾ ਹੱਲ ਕਰਤਾ, ਕੰਮ ਸਟਾਰਟ ਹੋ ਗਿਆ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਸਾਡੀਆਂ ਛੋਟੀਆਂ-ਛੋਟੀਆਂ ਮੰਗਾਂ ਹੋਰ ਨੇ, ਜਿੱਦਾਂ ਕਿ ਸਟਰੀਟ ਲਾਈਟਾਂ ਦਾ ਹੈਗਾ ਜਿਹੜਾ ਕੰਮ ਥੋੜਾ ਬਹੁਤਾ ਰਹਿੰਦਾ, ਉਹ ਵੀ ਕਰਵਾ ਦੇਣ, ਜਾਂ ਛੋਟੇ-ਛੋਟੇ ਹੋਰ ਕੰਮ ਨੇ ਵੀ ਉਹਨਾਂ ਤੇ ਧਿਆਨ ਦੇਣ। ਧੰਨਵਾਦ ਜੀ।
ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ OSD ਵੱਲੋਂ ਵਾਰਡ ਨੰਬਰ 21 ਲਈ 21 ਕਰੋੜ ਰੁਪਏ ਦੇ ਜਿਹੜੇ ਹੈਗੇ ਨੇ ਕਾਰਜਾਂ ਨੂੰ ਆਰੰਭ ਕਰਨ ਲਈ ਉਹਨਾਂ ਨੇ ਧਨਰਾਸ਼ੀ ਪ੍ਰਵਾਨ ਕਰਾਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, OSD ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜੋ ਮਾਨ ਸਰਕਾਰ ਨੂੰ, ਮਾਨ ਸਾਹਿਬ ਨੂੰ ਕਹਿੰਦੇ ਨੇ ਵੀ ਇੱਥੇ ਆਹ ਚੀਜ਼ ਦੀ ਜ਼ਰੂਰਤ ਆ, ਜੇ ਉਹ ਕੋਈ ਫੰਡ ਲੈ ਕੇ ਆਉਂਦੇ ਨੇ ਤਾਂ ਬਹੁਤ ਚੰਗੀ ਗੱਲ ਆ। ਸਾਡੇ ਧੂਰੀ ਦਾ ਵਿਕਾਸ ਹੋਣਾ ਚਾਹੀਦਾ, ਅਸੀਂ ਇਸ ਚੀਜ਼ ਲਈ ਬਹੁਤ ਖੁਸ਼ ਹਾਂ।
21 ਨੰਬਰ ਵਾਰਡ ਦੇ ਵਿੱਚ ਸੜਕ ਦਾ ਨਿਰਮਾਣ ਸ਼ੁਰੂ ਹੋਣ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ। ਸਰਕਾਰ ਨੇ ਸਾਡੀ ਬੜੀ ਦੇਰ ਤੋਂ ਇਹ ਮੰਗ ਸੁਣੀ ਹੈ। ਇੱਥੇ ਬਹੁਤ ਐਕਸੀਡੈਂਟ ਵੀ ਹੋਏ ਨੇ, ਲੋਕਾਂ ਦੀ ਸੱਟਾਂ ਫੇਟਾਂ ਲੱਗੀਆਂ, ਟੁੱਟੀਆਂ ਬਾਹਾਂ, ਲੱਤਾਂ ਬਾਹਾਂ ਟੁੱਟੀਆਂ। ਅਸੀਂ ਸਰਕਾਰ ਦੇ ਪੂਰੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਹੈ। ਔਰ ਅਸੀਂ ਇੱਕ ਮੰਗ ਹੋਰ ਵੀ ਰੱਖਦੇ ਹਾਂ ਵੀ ਸਾਡੇ ਸੀਵਰੇਜ ਦਾ ਸੁਧਾਰ ਕੀਤਾ ਜਾਵੇ। ਕਈ ਗਲੀਆਂ ਦਾ ਪਾਣੀ ਨਾ ਬੈਕ ਨੂੰ ਜਾਂਦਾ ਹੈਗਾ, ਉਹਦਾ ਪਾਣੀ ਜਿਹੜਾ ਹੈਗਾ ਬਾਹਰ ਨੂੰ ਆਉਣਾ ਚਾਹੀਦਾ। ਇਸ ਕਰਕੇ ਅਸੀਂ ਇਹ ਮੰਗ ਨੂੰ ਆਪਣੀ ਦੁਹਰਾ ਰਹੇ ਹਾਂ ਕਿ ਸਾਡੇ ਜਿਹੜੇ ਮੁਹੱਲੇ ਦਾ ਪਾਣੀ ਹੈ ਉਹ ਸਹੀ ਢੰਗ ਨਾਲ ਕਢਾਇਆ ਜਾਵੇ। ਠੀਕ, ਧੰਨਵਾਦ।